ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel ਜਿਹਦਾ ਨਾਮ ਹੈ Gagan sewak Gill। ਤੇ ਕਿੱਦਾਂ ਤੁਸੀਂ ਸਾਰੇ? ਤੇ ਹਾਂਜੀ, ਆਪਾਂ ਵੀ ਠੀਕ ਠਾਕ ਆ। ਤੇ ਆਪਾਂ ਹੁਣ ਲੱਗੇ ਹੁਣ ਰੈਡੀ। ਆਪਾਂ ਅੱਜ ਜਾਣਾ, ਤੁਹਾਨੂੰ ਕੱਲ ਦੱਸਿਆ ਹੀ ਸੀ ਆਪਾਂ ਕੱਲ ਵਾਲੇ ਵਲੌਗ 'ਚ ਕਿ ਆਪਾਂ ਜਾਣਾ ਵਾ ਦੀਦੀ ਕੋਲੇ, ਨਨਾਣ ਕੋਲ। ਦਾਦੀ ਨੂੰ ਕਿਹਾ ਲਾ ਦੇ। ਤੇ ਤੇ ਆਪਾਂ ਜਾਣਾ ਦੀਦੀ ਕੋਲ, ਆਪਾਂ ਜਾਣਾ ਸੰਧਾਰਾ ਲੈ ਕੇ। ਤੇ ਆਪਾਂ ਮੈਂ ਰੈਡੀ ਹੋਣ ਲੱਗੀ ਆ, ਬੱਚੇ ਰੈਡੀ ਹੋ ਚੁੱਕੇ ਆ। ਮੈਂ ਤੇ ਸੁੱਖ ਥੋੜਾ ਕੁ ਲੇਟ ਜਾਵਾਂਗੇ, ਮੰਮੀ ਤੇ ਬੱਚੇ ਜਾ ਰਹੇ ਆ ਪਹਿਲਾਂ ਤੇ ਅਸੀਂ ਜਾਵਾਂਗੇ ਬਾਅਦ ਚ। ਤੇ ਉਹ ਰੈਡੀ ਹੋ ਗਿਆ ਤੇ ਮੈਂ ਹੋਣ ਲੱਗੀ ਆ, ਬਸ ਸੁੱਖ ਆਉਣ ਵਾਲੇ ਆ, ਫਿਰ ਆਪਾਂ ਜਾਵਾਂਗੇ। ਮਨਿੰਦਰ, ਓਏ ਮਨਿੰਦਰ, ਸੁੱਤੀ ਪਈ ਆ ਉਹ, ਸਕੂਲੋਂ ਆ ਕੇ ਥੱਕ ਕੇ ਆਂਦੀ ਆ ਤੇ ਸੌਂ ਗਈ ਆ। ਤੇ ਉਧਰ ਮਨਿੰਦਰ ਤਿਆਰ ਆ ਤੇ ਮੰਮੀ ਵੀ ਤਿਆਰ ਆ। ਹੋ ਗਿਆ ਤਿਆਰ?
ਹਾਂ।
ਤਿਆਰ ਹੋ ਗਿਆ?
ਹਾਂ।
ਕਿੱਥੇ ਚੱਲਿਆ?
ਹਾਂ,
ਆਪਣੀ ਭੂਆ ਕੋਲ। ਠੀਕ ਆ। ਹਾਂਜੀ, ਤੇ ਆਪਾਂ ਹੋ ਗਏ ਆ ਰੈਡੀ ਤੇ ਇੱਧਰ ਸੁੱਖ ਵੀ ਆ ਗਏ ਨੇ ਤੇ ਸੁੱਖ ਵੀ ਤਿਆਰ ਹੋਈ ਜਾਂਦੇ ਆ। ਤੇ ਵੇਖੋ ਤੁਸੀਂ ਅੱਜ ਇਹਨਾਂ ਦੀ ਲੁੱਕ। ਮੁੰਡਾ ਰੈਡੀ ਸ਼ੈਡੀ ਹੋਣ ਤੇ ਥੋੜਾ ਟਾਈਮ ਲੱਗਦਾ। ਕਿਵੇਂ ਗਾਣਾ ਹੁਣ ਮੈਨੂੰ ਗਾਣਾ ਹੀ ਨਹੀਂ ਆਉਂਦਾ। ਕਿਵੇਂ?
ਹੱਥ ਮੁੱਛਾਂ ਤੇ ਤਾਂ ਮਾਰ ਲੈਣ,
ਤਾਂ ਮਾਰ ਲੈਣ ਦੇ, ਪਰ ਇਹੋ ਜਿਹਾ ਜੱਟ ਨੂੰ ਤਿਆਰ ਤਾਂ ਹੋ ਲੈਣ ਦੇ।
ਹੱਥ ਮੁੱਛਾਂ ਤੇ ਤਾਂ ਮਾਰ ਲੈਣ ਦੇ।
ਹੂੰ।
ਸਹੀ ਆ, ਓਕੇ ਆ, ਗੁੱਡ ਹੈ।
ਸਹੀ ਆ। ਹੂੰ। ਗੁੱਡ Good good. ਮੁੰਡਾ ਜਾ ਰਿਹਾ।
ਅੱਜ ਅਸੀਂ ਚੱਲੇ ਆ ਮੇਰੀ ਸਿਸਟਰ ਕੋਲ, ਅਸੀਂ ਚੱਲੇ ਸੰਧਾਰਾ ਦੇਣ। ਉੱਥੇ ਜਾ ਕੇ ਤੁਹਾਨੂੰ ਮਿਲਦੇ ਆ।
ਹੂੰ। ਹਾਂ, ਨਾਲੇ ਭੂਆ ਕੋਲ ਚੱਲੇ ਆ।
ਸੰਧਾਰਾ ਦੇਣ ਚੱਲੇ ਮੇਰੇ ਸਿਸਟਰ ਨੂੰ, ਨਾਲੇ ਭੂਆ ਕੋਲ। ਹਾਂ
ਦੀਦੀ ਕੋਲ ਰਵਾਂਗੇ ਆਪਾਂ ਰਾਤ ਤੇ ਭੂਆ ਕੋਲ ਆਪਾਂ ਸੰਧਾਰਾ ਦੇ ਕੇ ਵਾਪਸ ਆ ਜਾਣਾ।
ਹਾਂ, ਵਾਪਸ ਆ ਜਾ। ਚਲੋ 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 ਚਲੋ।
ਮੋੜ ਚੱਲੋ। ਨਾ ਪਰਫਿਊਮ ਰਹਿ ਗਿਆ ਸੀ ਇਹਨਾਂ ਦਾ।
ਪਰਫਿਊਮ ਜ਼ਰੂਰੀ ਹੈ ਬੰਦੇ ਕੋਲ, ਐਵੇਂ ਗਰਮੀ ਪਤਾ ਕਿੰਨੀ ਹੈ, ਸਮੈਲ ਸਮੂਲ ਤਾਂ ਆਵੇ ਮਾੜੀ ਮੋਟੀ ਐ।
ਆ ਮੂੰਹ ਤੇ ਕਾਹਤੋਂ ਲਾਈ ਜਾਂਦੇ ਆ?
ਮੂੰਹ ਤੇ ਥੋੜੀ, ਮੂੰਹ ਤੇ ਤਾਂ ਹੱਥ ਫੇਰਦਾ ਕੱਲਾ। ਓਕੇ, ਇੱਕ ਦੋ ਤਿੰਨ ਰੈਡੀ, ਚੱਲ ਵੀ ਰੈਡੀ।
ਚਲੋ ਚੱਲੀਏ। ਮੇਰੇ ਵੀ ਲਾ ਦੋ ਹੁਣ।
ਚੱਲ ਹੱਥ ਮਲ ਲਾ, ਹੱਥ ਮਲ ਲਈ ਜਾਂਦਾ। ਚਲੋ ਵੀ।
ਹਾਂਜੀ, ਤੇ ਆਪਾਂ ਪਹੁੰਚ ਗਏ। ਇੱਧਰ ਦੇਖੋ ਕੁੱਤੇ ਬੰਦੇ ਕਿਵੇਂ। ਸਤਿ ਸ਼੍ਰੀ ਅਕਾਲ ਵੀਰੇ। ਤੇ ਆਪਾਂ ਪਹੁੰਚ ਗਏ ਆ। ਇੱਧਰ ਮੰਮੀ ਲੈ ਕੇ ਜਾਂਦੀ ਪੀਪਾ। ਚੱਲੋ ਚੱਲੋ ਚੱਲੋ।
ਇਹ ਤਾਂ ਗਲਤ ਗੱਲ ਆ।
ਕਿਆ ਆ ਗਏ ਆਪਾਂ।
ਲੈ ਫੜ।
ਚੱਲੀ ਜਾਂਦੀ ਆ। ਹਾਂਜੀ, ਹੁਣ ਅਸੀਂ ਆ ਗਏ ਦੀਦੀ ਕੋਲੇ ਤੇ ਹੁਣ ਅਸੀਂ ਮਿਲਦੇ ਹਾਂ ਦੀਦੀ ਨੂੰ।
ਫਿਰ ਮੈਂ ਤੈਨੂੰ
ਉਹ ਦੀਦੀ ਦੇ ਘਰ ਐਂਟਰ ਹੋ ਗਏ ਅਸੀਂ। ਆਹ ਦੇਖੋ ਤੁਸੀਂ, ਦੀਦੀ ਦੇ ਘਰ ਐਂਟਰ ਹੋਏ ਆ ਤੇ ਬਾਹਰ ਖੋਲ। ਉਹ ਦੀਦੀ ਆ ਗਈ ਬਾਹਰ, ਦੀਦੀ ਬਾਹਰ ਆ ਗਏ ਆ ਤੇ ਹੁਣ ਅਸੀਂ ਆਏ ਸੰਧਾਰਾ ਲੈ ਕੇ ਤੇ ਦੀਦੀ ਹੁਣ ਆ ਗਏ ਬਾਹਰ। ਹਾਂ।
ਆਜੋ ਆ ਮਾਮਾ ਆਇਆ, ਆਜੋ ਮਾਮਾ ਆਇਆ, ਮਾਮਾ ਆਇਆ, ਆਜੋ ਮਾਮੇ ਕੋਲ ਚੱਲੀਏ।
ਆ ਜਾ ਆ ਜਾ। ਅਸੀਂ ਆਏ ਦੀਦੀ ਕੋਲੇ ਸੰਧਾਰਾ ਦੇਣ।
ਇੱਧਰ ਜੋਤ।
ਆ ਵੇ ਮਾਮੂ ਆਇਆ ਏ ਮਾਮੂ। ਸਤਿ ਸ਼੍ਰੀ ਅਕਾਲ ਬਾਊ ਮਾਮੇ ਨੂੰ।
ਹਮ ਜੋਤ ਹੈਲੋ।
ਜੋਤ, ਸਤਿ ਸ਼੍ਰੀ ਅਕਾਲ। ਹੈਲੋ।
ਹੈਲੋ ਕਰ ਦੋ।
ਹਮ ਹਾਂ ਹਾਂ, ਉਹ
ਆਹ ਦੂਜਾ ਆ ਗਿਆ।
ਆ ਬਈ ਨਹੀਂ ਅੰਦਰ।
ਨਿੱਕੂ ਆ ਗਿਆ ਦੂਜਾ।
ਉਹਨਾਂ ਨੂੰ ਵਿਆਹ ਨਾਲ।
ਤੂੰ ਸਤਿ ਸ਼੍ਰੀ ਅਕਾਲ
ਉਹ ਉਹਨੂੰ ਚਾਅ ਚੜ ਗਿਆ ਉੱਧਰ।
ਹੈ ਓਏ, ਤੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾਗਾ?
ਤੂੰ ਨਹੀਂ ਬੁਲਾਉਣੀ ਮਾਮੇ ਨੂੰ ਸਤਿ ਸ਼੍ਰੀ ਅਕਾਲ?
ਸਤਿ ਸ਼੍ਰੀ ਅਕਾਲ।
ਹਾਂ।
ਸਤਿ ਸ਼੍ਰੀ ਅਕਾਲ ਬੁਲਾ ਦੇ ਮਾਮੇ ਨੂੰ ਦੋਨੇ ਹੱਥ ਜੋੜ ਕੇ, ਦੋਨੇ ਹੱਥ ਜੋੜ ਕੇ।
ਹੈਲੋ।
ਹੈਲੋ। ਆਏ ਆਏ ਆਏ, ਲੈ ਮੈਨੂੰ ਵੀ ਬੁਲਾ ਦੇ, ਮੈਨੂੰ ਵੀ ਬੁਲਾ ਦੇ।
ਹੈਲੋ ਕਰ ਦੇ, ਹੈਲੋ ਕਰ
ਮਾਮੂ ਨੂੰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਬਾਈ ਨੂੰ ਵੀ ਬੁਲਾ ਦੋ, ਉਹ ਬਾਈ ਨੂੰ ਵੀ।
ਆ ਬਾਈ ਨੂੰ ਵੀ ਸਤਿ ਸ਼੍ਰੀ ਅਕਾਲ ਕਰ। ਹਾਂ, ਦੀਦੀ ਨੂੰ। ਹਾਂ
ਜੋਤ, ਹੈਲੋ।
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 ਹਾਂ।
ਹੈਲੋ।
ਹੂੰ
ਇਹਨੇ ਮੈਨੂੰ ਨਹੀਂ ਕਰਨੀ।
ਮੈਂ ਚੀਜ਼ੀ ਲੈ ਕੇ ਆਂਦੀ ਤੇਰੇ ਚੀਜ਼ੀ। ਤੂੰ ਤੇ ਚੀਜ਼ੀ ਖਾਣੀ ਆ?
ਉਹ ਆਂਦਾ ਠੀਕ ਆ।
ਆ ਵੇ ਚੀਜ਼ੀ, ਆ ਵੇ ਆ ਚੀਜ਼ੀ ਲਿਆਂਦੀ ਤੇਰੇ ਵਾਸਤੇ। ਆ ਵੇ ਆ ਚੀਜ਼ੀ, ਆ ਚੀਜ਼ੀ ਲੈ ਕੇ ਆਂਦੀ ਤੇਰੇ ਵਾਸਤੇ।
ਸਤਿ ਸ਼੍ਰੀ ਅਕਾਲ।
ਠੀਕ ਆ। ਆ ਆ ਆ ਚੀਜ਼ੀ ਲਿਆਂਦੀ ਸੱਚ।
ਚੀਜੀ ਆ।
ਆ ਚੀਜ਼ੀ ਲੈ ਕੇ ਆਂਦੀ ਆ, ਇਹ ਤੇਰੀ ਚੀਜ਼ੀ ਆ। ਹਾਂ
ਜੋਤਾ ਆ ਤੁਹਾਡੇ ਜੋਤਾ ਨੂੰ ਪਤਾ ਤੁਹਾਡੇ ਕੋਲ ਜੋਤਾ ਹੀ ਆਂਦਾ ਸਾਡਾ ਜੋਤਾ।
ਹਾਂ ਹਾਂ ਹਾਂ, ਜੋਤਾ ਵੀ ਆਊਗਾ ਓਏ। ਆ ਚੀਜ਼ੀ। ਓਏ।
ਮਾਮੇ ਕੋਲੇ ਨਹੀਂ ਜਾਣਾ?
ਖਾਣੀ ਚੀਜ਼ੀ ਖਾਣੀ?
ਚੱਲ ਆਇਓ ਅੰਦਰ।
ਆ ਜਾ ਆ ਜਾ ਆ ਜਾ।
ਜੀ ਦੀਦੀ ਕੇ ਰੱਖਿਆ ਹੋਇਆ ਤੋਤਾ, ਉਹਦਾ ਦੇਖੋ।
ਮਿੱਠੂ ਮਿੱਠੂ, ਉਹ ਮਿੱਠੂ ਬਦਾਮ ਖਾਈ ਜਾਂਦਾ ਵਾ। ਮਿੱਠੂ ਲੈ ਖਾਣਾ। ਮਿੱਠੂ ਉਰੇ ਆ ਮਿੱਠੂ।
ਮਿੱਠੂ,
ਮਿੱਠੂ।
ਓਏ ਮਿੱਠੂ।
ਗੁਰੀ ਕਿੱਥੇ? ਗੁਰੀ ਆਵਾਜ਼ ਮਾਰ ਪੁੱਤ ਓਏ। ਗੁਰੀ, ਗੁਰੀ, ਗੁਰੇ, ਉਹਨੂੰ ਆਵਾਜ਼ ਮਾਰ, ਉਹਨੂੰ ਆਵਾਜ਼ ਮਾਰ ਜੋਤ, ਆਵਾਜ਼ ਮਾਰ ਤੂੰ।
ਓਏ ਗੁਰੇ।
ਗੁਰੀ, ਗੁਰੀ, ਆ ਲੈ ਪੁੱਤੀ, ਆ ਲੈ ਮਿੱਠੂ,
ਆ ਗਿਆ ਗੁਰੀ।
ਆ ਲੈ ਮਿੱਠੂ। ਹੋ ਗਿਆ ਗੁਰੀ, ਗੁਰੀ ਆਵਾਜ਼ ਮਾਰਨ।
ਮਿੱਠੂ ਨੂੰ ਆਵਾਜ਼ ਮਾਰੀ।
ਮਿੱਠੂ ਨੂੰ ਹੋ ਗਿਆ।
ਇੱਥੇ ਆ ਕੇ ਮਾਰ।
ਗੁਰੀ ਇੱਥੇ ਆਣ ਕੇ ਬਹਿ ਪੁੱਤ, ਇੱਥੇ ਬਹਿ ਬਹਿ। ਆ ਉਹ ਖੜ ਜਾ ਪੁੱਤ, ਉਹ ਦਾਦੂ ਪੁੱਤ, ਦਾਦੂ ਆ
ਨਹੀਂ, ਉਹਨੂੰ ਆਏ ਆ ਨਾ ਬਾਕੀ।
ਆ ਲੈ
ਬਾਲੇ ਜਾਣੇ ਆ ਕੇ।
ਕੋਈ ਨਾਲ ਤਾਂ ਵਾਧੂ ਬੋਲਦਾ।
ਆ ਲੈ, ਆ ਫੜਾ, ਲੈ ਫੜ ਗੁਰੀ, ਆ ਖਾ।
ਐ ਕੋਣ ਬਦਾਮ ਪਾਏ, ਬਦਾਮ ਖਾਂਦਾ ਉਹ।
ਆਹੋ।
ਆ ਜਾ। ਹਾਂ,
ਹੁਣ ਨਹੀਂ ਬੋਲਦਾ। ਹੁਣ ਅਸੀਂ ਬੈਠੇ ਆ ਜੀ।
ਹਰਮਨ, ਹਰਮਨ ਮੋਏ ਮੋਏ ਬੋਲੀ।
ਬੱਚੇ।
ਉਧਰ ਦੀ ਕੱਢ ਲਿਆ ਜਾ ਕੇ, ਉੱਥੋਂ ਦੀ ਕੱਢ ਲਿਆ।
ਪਾਲਾ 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 ਪਾਲਾ।
ਚੱਲ ਚੱਲ,
ਆ ਸ਼ਾਇਦ ਅਭੀ ਦੇ ਆ ਜੀ।
ਹਾਂ,
ਲੈ ਇੱਧਰ ਦੀ ਬਾਂਹ ਪਾ। ਚੱਲ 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 ਚੱਲ।
ਇੱਕ ਅਭੀ ਨੂੰ ਦੇ ਦੇਣਾ ਆਪਾਂ, ਇੱਕ ਹਰਗੁਣ ਨੂੰ ਦੇ ਦੇਣਾ।
ਹਾਂ, ਇੱਕ ਹਰਗਣ ਨੂੰ ਦੇ।
ਤਿੰਨ ਨਾ ਕਰਦੇ ਪਿਆਮੇ।
ਚੱਲ ਇਹ ਚੱਲ ਚੱਲ ਚੱਲ।
ਕਿੰਨਾ ਵੱਡਾ ਹੋਇਆ?
ਆ ਆ
ਆ ਗਈ, ਆ ਗਈ। ਸੋਹਣੀ ਲੱਗਦੀ ਏ। ਬਟਨ ਲਾ ਦੋ ਉੱਪਰੋਂ, ਬਟਨ ਲਾ ਦੋ, ਬਟਨ ਲਾ ਦੋ ਉੱਪਰੋਂ।
ਆਵੇ
ਨਹੀਂ, ਆ ਵੀ ਦੇ ਨਾਲ ਆ।
ਇਹ ਹੈਗਾ ਆ ਵਾਲੇ ਨਾਲ, ਹਰੇ ਨਾਲ ਆ, ਆ ਇਹਦੇ ਨਾਲ ਆ, ਆ ਦੋਨੇ।
ਆਵੇ, ਆ ਕੁੜਤੇ ਪਜਾਮੇ ਹੈਗੇ ਆ। ਆ ਇਹਦੇ ਨਾਲ। ਹਾਂ, ਸਾਰੇ ਲਓ ਪਾ ਕੇ ਵੇਖੋ।
ਓਏ, ਆਪਦੇ ਆਪਦੇ ਲੀੜੇ ਲਾਓ ਸਾਰੇ ਜਾਣੇ ਪਾ ਕੇ ਵੇਖ। ਲੈ ਵੀ ਤੂੰ ਆ ਪਾ ਕੇ ਵੇਖੀ, ਤੂੰ ਆ ਲਾ ਲਾ ਇੱਥੇ ਹੀ, ਲਾ ਲਾ ਪਾ ਕੇ ਵੇਖ।
ਹਾਂ, ਤੂੰ ਆ ਲਾਲਾ ਪੋਤਾ ਪਾ ਕੇ ਵੇਖਾ ਲਾ ਤੂੰ।
ਆ ਵਾਈਟ ਨਹੀਂ ਹੁੰਦਾ ਦੀਦੀ ਇਹਦੇ?
ਇਹਦੇ ਅਭੀ ਦੇ ਨਹੀਂ ਆਉਣਾ ਗਾ।
ਨਹੀਂ, ਦੂਜੇ ਦੇ, ਇਹਦੇ।
ਨਹੀਂ ਆਉਣੇ ਇਹਨੂੰ।
ਹਾਂ,
ਇਹ ਆ ਲੈ ਤੂੰ ਆ ਪਾ ਕੇ ਵੇਖ, ਆ ਲੈ ਪਾ ਪਾ ਝੱਗਾ ਪਾ, ਉਰੇ ਲਿਆ।
ਹਜੇ ਰੱਖਣਾ ਨਾ ਉਹ ਹਸਪਤਾਲ ਚ।
ਆ ਉਹਦਾ ਅਭੀ ਦੇ ਅੱਛਾ ਫੇਰ ਤਾਂ ਆਊਗਾ ਅਭੀ ਦੇ।
ਆ ਆਊਗਾ ਵੀ ਤੇ ਨਾ ਨਵਾਂ ਹੀ ਆ, ਜਮਾ ਹੀ ਨਵਾਂ ਸੂਟ ਹੀ ਆ ਘੇਰਾ ਸਾਡੇ ਨਾ ਉਹਨੇ।
ਇਹ ਅੰਨਿਆ ਤੈਨੂੰ ਪਾਉਣ ਨੂੰ ਤਾਂ ਦੇ ਦਿੰਦੇ।
ਫਿਰ ਤੂੰ ਰਹਿਣ ਦੀ ਭਰਾਵਾ, ਫਿਰ ਅਸੀਂ ਇਹਨੂੰ ਦੇ ਦਾਂਗੇ, ਅਭੀ ਨੂੰ ਦੇ ਦਾਂਗੇ। ਆ ਜਾ, ਨਵਾਂ ਨਵਾਂ ਕੁੜਤਾ ਪਜਾਮਾ ਪਾਉਣਾ ਤੂੰ ਹਨਾ।
ਨਹੀਂ, ਕੁੜਤਾ ਮੈਂ ਜਮੇ ਨਵਾਂ।
ਕੁੱਤਾ ਪਜਾਮਾ ਆ ਇਧਰ ਆ, ਕੁੱਤਾ ਪਜਾਮਾ ਫੜਾ।
ਖੜ ਜਾ, ਚੱਲ ਇਹ
ਇਹਦੇ ਨਾਲ ਨਹੀਂ। ਆ ਇਹਦੇ ਨਾਲ ਆ।
ਆ ਆ ਇਹਦੇ ਨਾਲ ਆ, ਇਹਦੇ ਨਾਲ।
ਆ ਹਰਗੁਣ ਦਾ ਪੱਕ ਵੱਖਾ ਹਰਗੁਣ ਦਾ।
ਗੁਰੂ ਗੁਰੀ ਦੇ ਨਹੀਂ ਆਉਣਾ ਕੋਈ ਵੀ, ਉਹ ਵੱਡਾ ਏ।
ਅਲਾ।
ਮਾਸੀ ਆ ਗਈ। ਆ ਪਸੰਦ ਆ, ਕਹਿੰਦਾ ਸੋਹਣਾ ਲੱਗਦਾ ਇਹ।
ਉਹ ਹੋ ਪੁੱਤ, ਖੜਾ ਹੋ ਮੜਾ।
ਮੈਂ ਪਾ ਕੇ
ਰੰਗ ਪਸੰਦ ਆ।
ਹੂੰ,
ਲੈ ਨੀਵਾਂ।
ਹਾਂ, ਐਂ ਪਾ ਕੇ।
ਸੋਹਣਾ ਲੱਗਦਾ। ਅਸੀਂ ਭੂਆ ਕੇ ਘਰ ਆ ਗਏ ਆ ਉੱਥੋਂ ਤੇ ਹੁਣ ਆਪਾਂ ਜਾ ਰਹੇ ਆ।
ਆਪਾਂ ਆ ਗਏ ਆ ਭੂਆ ਕੇ ਪਿੰਡ ਤੇ ਹੁਣ ਅਸੀਂ ਬਾਹਰ ਵੈਸੇ ਹੀ ਵੇਖਣ ਆਏ ਆ, ਵੇਖਦੇ ਆ। ਇੱਧਰ ਆ ਭੂਆ ਕਾ ਘਰ ਆ।
ਖੇਤ ਵਿਖਾਉਂਦੇ, ਖੇਤ ਖੇਤ ਵਿਖਾਉਂਦੇ, ਖੇਤ ਆ।
ਹਾਂ, ਖੇਤ ਵਿਖਾਉਂਦੇ ਆ ਤੁਹਾਨੂੰ।
ਉਧਰ ਭੂਆ ਦਾ ਪਸ਼ੂ ਤਾਂ ਬਾਅਦ ਚ ਚੱਲ ਵਿਖਾਵਾਂਗੇ, ਆ ਜਾ।
ਆਓ, ਬਸ ਬਾਅਦ ਚ ਵਿਖਾਵਾਂਗੇ। ਮੰਮੀ ਹੁਣੀ, ਭੂਆ ਹੁਣੀ ਸਾਰੇ ਗੱਲਾਂ ਕਰਦੇ ਸੀ ਕਿ ਅਸੀਂ ਆਉਂਦੇ ਆ, ਅਸੀਂ ਗੱਲਾਂ ਤੁਸੀਂ ਕਰੋ ਤਰ੍ਹਾਂ ਦੀ।
ਆ ਆ ਗਿਆ ਇੱਧਰ ਬਾਹਰ ਵਾੜਾ।
ਆ ਬਾਹਰ ਆ, ਇੱਧਰ ਖੇਤ ਆ, ਉੱਧਰ ਕਿਸੇ ਦੇ ਘਰ ਆ। ਛੱਲੀਆਂ ਦੇਖਿਆ, ਅੱਗ ਲਾਈ ਪਈ।
ਆਹ ਬੂਟਾ ਕਾਹਦਾ ਆ ਵੇਖੀ,
ਕਾਹਦਾ ਉਹ? ਕੁਛ ਲੱਗਿਆ ਵੀ ਹੋਇਆ, ਮੈਨੂੰ ਤਾਂ ਚੀਕੂ ਲੱਗਦਾ
ਕਾਹਦਾ ਹੋ ਸਕਦਾ? ਚੀਕੂਆਂ ਦਾ ਹੀ ਆ ਲੱਗਦਾ ਹਨਾ।
ਹਨਾ, ਚੀਕੂ ਲੱਗੇ ਵੀ ਹੋਇਆ।
ਆਹ ਇੱਥੋਂ ਪਰ ਵਾਹਣ ਗਿੱਲਾ ਹਨਾ, ਜਾਇਆ ਨੀ।
ਨਹੀਂ, ਸੁੱਕਾ ਆ, ਚੱਲ ਕੇ ਸੁੱਕਾ।
ਗਿੱਲਾ ਲੈ ਗਿੱਲਾ ਯਾਰ, ਸੁੱਕਾ ਥੋੜੀ ਆ।
ਮੈਂ ਤੁਹਾਨੂੰ ਕਹਿ ਤਾ ਨਾ, ਸੁੱਕਾ ਤੇ ਸੁੱਕਾ। ਕੁੱਤਾ ਕਾਤਾ ਤਾਂ ਨਹੀਂ
ਲਿਆ ਉਰੇ ਫੜਾ ਮੈਨੂੰ ਹੁਣ, ਤੂੰ ਵੇਖਿਆ ਫਿਰ ਮੈਂ ਖੁੱਭ ਜਾਣਾ ਇੱਥੇ।
ਆ ਵੇ ਸੁੱਕਾ ਚੀਕੂ ਕਰਾਂ ਦੀ ਲੱਗੇ ਨਾ।
ਨਾ ਵੇਖ ਲੈਂਦੇ ਨਾ, ਆਪਾਂ ਨੂੰ ਕਿਹੜਾ ਪਤਾ ਵੀ ਬੂਟਾ ਕਾਹਦਾ ਹੈ, ਚੀਕੂਆਂ ਦਾ ਕਾਹਦਾ
ਨਹੀਂ, ਮੈਂ ਸ਼ਹਿਰਾਂ ਕੀ ਚੀਕੂ ਆ, ਚੀਕੂ ਆ।
ਹੈ। ਚੀਕੂ ਨੀ ਗੇ, ਹੋਰ ਆ ਬੂਟਾ ਕੋਈ।
ਓਏ, ਉਹਨੇ ਵਿਚੜੇ ਨੇ ਆਲਣਾ ਪਾਇਆ ਹੋਇਆ ਆਪਦਾ, ਵਿੱਚੋਂ ਨਿਕਲਿਆ ਉਹ ਵੇ।
ਹਾਂ ਆ ਆਲਣਾ ਪਾਇਆ ਹਨਾ।
ਉਹ ਮੈਨੂੰ ਚੀਕੂ ਲੱਗੇ ਸੀ।
ਆਵੇ ਹਾਂ, ਨਹੀਂ ਚੀਕੂਆਂ ਦਾ ਨਹੀਂ, ਇਹ ਤਾਂ ਹੋਰ ਛਾਂ ਵਾਲਾ ਬੂਟਾ ਲੱਗਦਾ।
ਉਹ ਵਿੱਚ ਓਏ।
ਆਵੇ ਆਲਣਾ ਪਾਇਆ ਹੋਇਆ ਹਨਾ, ਉਹ ਬਿਜੜੇ ਦਾ ਆਲਣਾ ਪਾਇਆ ਹੋਵੇ।
ਹੂੰ ਹੂੰ
ਆਹ ਦੇਖੋ ਜੀ, ਬਿਜੜੇ ਦਾ ਆਲਣਾ ਪਾਇਆ, ਨਿੱਕੇ ਜਿਹੇ ਬੂਟੇ ਤੇ ਪਾਇਆ ਵੇਖੋ ਬਿਜੜੇ ਨੇ ਆਲਣਾ।
ਹੂੰ।
ਪਰ ਆਪਾਂ ਨੂੰ ਦਰਖਤ ਲਾਉਣੇ ਵੀ ਚਾਹੀਦੇ ਆ। ਆਹ ਦੇਖੋ ਕਿਵੇਂ ਵਿਚਾਰੇ ਪੰਛੀ ਆਪਣੇ ਨਿੱਕੇ ਨਿੱਕੇ ਬੂਟਿਆਂ ਤੇ ਆਲਣੇ ਪਾਉਂਦੇ ਆ। ਆਹ ਤੂਤ ਆ ਗਿਆ, ਉਹ ਕਮਾਦ ਗੰਨਾ ਹਨਾ।
ਇਧਰ ਤੂਤ ਲੱਗਿਆ ਵਾ। ਹੂੰ।
ਚਲੋ ਚੱਲੀਏ ਹੁਣ।
ਆ ਜਾ।
ਹੁਣ ਆਪਾਂ ਆਹ ਵੇ ਆਹ ਗਿੱਲਾ ਨਾ ਵਾਹਣ ਆ, ਵੇਖ ਲੈ, ਆਹ ਵੇ ਗਿੱਲਾ ਵਾਹਣ।
ਆ ਮਾੜਾ ਮਾੜਾ ਖੱਬਦੇ ਆ। ਹੂੰ, ਮੀਂਹ ਆਇਆ ਨਾ ਕੱਲ।
ਹਾਂ ਚਲੋ ਲਓ।
ਹੁਣ ਉਧਰ ਮੱਝਾਂ ਵੀ ਵਿਖਾ। ਆ ਉਹ ਲੱਗੇ ਹੋਏ ਆ
ਹਾਂਜੀ, ਆਹ ਦੇਖੋ ਹੁਣ ਭੂਆ ਕੇ ਆਪਣੇ ਘਰ ਦੇ ਵਿੱਚ ਐਂਟਰ ਹੋ ਗਏ ਆ।
ਕਿੰਨੂ,
ਵੈਸੇ ਝੋਨੇ ਦੇ ਵਿੱਚ ਬਿਜੀ ਕਰਕੇ ਨਾ ਸਫਾਈ ਸਫੂਈ ਹਜੇ ਰਹਿੰਦੀ ਆ ਕਰਨ ਵਾਲੀ।
ਕਿੰਨੂ ਲੱਗੇ
ਆਹ ਲੱਗਾ ਕਿੰਨੂਆਂ ਦਾ ਬੂਟਾ, ਆਹ ਤਾਂ ਵੈਸੇ ਹੀ ਆ ਨਾ। ਉਹ ਜਾਮਨੂਆਂ ਦਾ ਬੂਟਾ ਆ ਗਿਆ ਨਾ, ਆਹ ਜਾਮਨੂ ਆ ਗਏ।
ਆਹ ਚੇਤਕ ਸਕੂਟਰ, ਇਹ ਹੈ ਚੇਤਕ ਸਕੂਟਰ।
ਉਹ ਘਰੇ ਆ
ਦੇਖੋ ਕਿਹਨੂੰ ਕਿਹਨੂੰ ਚੇਤਕ ਸਕੂਟਰ ਪਸੰਦ ਆ। ਚੇਤਕ ਸਕੂਟਰ ਹੈ।
ਟਰੈਕਟਰ
ਹਾਂ, ਆਵੇ ਹੁਣ ਤੁਹਾਨੂੰ ਦਿਖਾਉਨੇ ਆ।
ਦਿਖਾ ਲਓ,
ਹੈਂ, ਆਹ ਵੇਖ, ਨਹੀਂ ਡਰਦੇ।
ਇੱਥੇ ਦਿਖਾ ਲਓ। ਮੱਝ ਨਾ ਡਰ ਜੇ, ਮੱਝ ਝੋਨੇ
ਆਵੇ ਉਹ ਦੇਖੋ ਤੁਸੀਂ, ਇੱਧਰ ਪਸ਼ੂ ਰੱਖੇ ਭੂਆ ਕੇ। ਉਹ ਵੀ ਝਾਕਣ ਲੱਗ ਪਿਆ ਹੋਵੇ।
ਉਹ ਵੀ ਆ ਗਏ।
ਉਹ ਵੀ ਆ ਗਿਆ ਉਧਰ, ਉਹ ਭੂਆ ਦਾ ਮੁੰਡਾ ਵੀ ਆ ਗਿਆ। ਆਹ ਦੇਖੋ।
ਆਹ ਵੇਖੀ, ਉਹਦੇ ਵਾਸਤੇ ਬਣਾਇਆ
ਹੂੰ, ਕਿਹਦੇ ਵਾਸਤੇ?
ਪੰਛੀਆਂ ਵਾਸਤੇ, ਉਹ ਨਿੱਕਾ ਜਿਹਾ ਘਰ ਚਿੜੀਆਂ ਚੁੜੀਆਂ।
ਹਾਂ ਹਾਂ, ਨਿੱਕੀ ਝੌਂਪੜੀ ਬਣਾਈ ਹੈ। ਆਹ ਦੇਖੋ ਨਿੱਕੀ, ਉਹ ਪੰਛੀ ਵੀ ਨਿਕਲੇ ਵਿੱਚੋਂ ਓਏ।
ਹੂੰ ਆ ਗਏ।
ਹਾਂ, ਉਹ ਗਗਨ ਜਾ ਰਹੇ ਆ ਹੁਣ, ਭਾਬੀ ਜੀ ਆ ਗਏ ਆ।
ਤੇ ਹੁਣ ਆਏ ਹੋਏ ਆਪਾਂ ਉੱਪਰ, ਤਾਂ ਉੱਪਰ ਤੇ ਦੇਖੋ ਆ ਉੱਪਰ ਤੀਜੀ ਮੰਜ਼ਿਲ ਵੀ ਹੈਗੀ, ਪੌੜੀਆਂ ਚੜ੍ਹਦੀਆਂ ਵਾ। ਤੇ ਇੱਧਰ ਭੂਆ ਦਾ ਛੋਟਾ ਮੁੰਡਾ ਰਹਿੰਦਾ ਤੇ ਥੱਲੇ ਵੱਡਾ ਮੁੰਡਾ। ਇੱਧਰ ਦੇਖੋ ਵਿਊ ਬਹੁਤ ਵਧੀਆ, ਮੌਸਮ ਮੀਂਹ ਵਾਲਾ ਹੋਇਆ ਪਿਆ, ਬੱਦਲ ਬਣੇ ਹੋਏ ਪਏ ਆ। ਉੱਧਰ ਨਹਾਈ ਜਾਂਦਾ ਵਾ।
ਐਸੇ ਹਫਤੇ ਦੇ ਵਿੱਚ ਨਹੀਂ ਆਹ ਤਾਂ ਹਫਤਾ ਲੰਘ ਗਿਆ, ਇਹ ਤਾਂ ਕੱਲ ਨੂੰ ਐਤਵਾਰ ਆ ਗਿਆ। ਕਿੱਦੇ?
ਸੋਮਵਾਰ ਤੋਂ ਤੇ ਆਉਂਦੇ ਐਤਵਾਰ ਤੱਕ।
ਐਤਵਾਰ ਆ, ਆਉਂਦੇ ਐਤਵਾਰ, ਆਉਂਦੇ ਐਤਵਾਰ ਪੱਕਾ ਹੋ ਗਿਆ।
ਪਹਿਲਾਂ ਪਹਿਲਾਂ
ਠੀਕ ਆ, ਆਉਂਦੇ ਐਤਵਾਰ ਪੱਕਾ ਆ ਗਿਆ ਵੀ ਆਉਂਦੇ ਐਤਵਾਰ ਪੱਕਾ ਆਉਂਗਾ।
ਠੀਕ ਆ। ਹਾਂ,
ਪਹਿਲਾਂ ਐਤਵਾਰ ਤੋਂ ਪਹਿਲਾਂ।
ਹਾਂ, ਪਹਿਲਾਂ ਨਾ, ਹਾਂ, ਪੱਕਾ ਹੋ ਗਿਆ। ਚਲੋ ਓਕੇ, ਬਸ ਠੀਕ ਆ, ਓਕੇ ਆ।
ਜਦੋਂ ਮਰਜ਼ੀ ਆ ਜਾਓ। ਹਾਂਜੀ, ਤੇ ਅਸੀਂ ਭੂਆ ਕੋਲੋਂ ਆ ਗਏ ਸੀ ਵਾਪਸ ਤੇ ਆ ਕੇ ਆਪਾਂ ਹੁਣ ਰੋਟੀ, ਉੱਥੇ ਹਨੇਰਾ ਹੋ ਗਿਆ ਸੀਗਾ। ਉਹਨਾਂ ਨੇ ਤਾਂ ਕਿਹਾ ਸੀ ਬਹੁਤ ਰੋਟੀ ਖਾ ਕੇ ਜਾਓ, ਪਰ ਇੱਥੇ ਦੀਦੀ ਰੋਟੀ ਬਣਾਏ ਬੈਠੇ ਸੀ। ਆਪਾਂ ਫਿਰ ਹੁਣ ਰੋਟੀ ਖਾਣ ਲੱਗੇ ਆ ਗਏ ਸੀ ਉੱਥੋਂ। ਸਾਰਿਆਂ ਨੇ ਰੋਟੀ ਖਾਈ ਜਾਂਦੇ ਬੈਠੇ। ਇੱਧਰ ਮੰਮੀ ਬੈਠੇ ਆ, ਜਵਾਕ ਖਾਈ ਜਾਂਦੇ ਆ। ਤੇ ਆ ਸ਼ਿਮਲਾ ਮਿਰਚਾਂ ਦੀ ਸਬਜ਼ੀ, ਨਾਲ ਦਹੀਂ ਬਣਿਆ ਹੋਇਆ ਤੇ ਨਾਲ ਕਸਟਰਡ ਬਣਾਇਆ ਹੋਇਆ ਤੇ ਪਿਆਜ਼ ਤੇ ਨਾਲ ਲੱਸੀ ਆ।
ਹੂੰ
ਤੇ ਹੁਣ ਆਪਾਂ ਰੋਟੀ ਖਾਂਦੇ ਆ। ਕਿਵੇਂ ਸਵਾਦ ਆ ਸਬਜ਼ੀ ਨਾ?
ਹੂੰ
ਬਹੁਤ ਸਵਾਦ ਆ ਸ਼ਿਮਲਾ ਮਿਰਚ।
ਬੜੀ ਟੇਸਟੀ।
ਹੂੰ ਤੇ
ਅੱਜ ਦਸਾਂ ਸਾਲਾਂ ਦੇ ਵਿੱਚ ਪਹਿਲੀ ਵਾਰੀ ਮੈਂ ਰਹਿਣ ਲੱਗਾ ਸਿਸਟਰ ਕੋਲੇ ਰਾਤ।
ਹਾਂ, ਅਸੀਂ ਰਾਤ ਘੱਟ ਹੀ ਰਹਿੰਦੇ ਹਾਂ ਕਿਤੇ ਅੱਜ।
ਹੂੰ, ਦਸਾਂ ਸਾਲਾਂ ਦੇ ਵਿੱਚ ਪਹਿਲੀ ਵਾਰ ਰਹਿਣ ਲੱਗਾ ਮੈਂ, ਸੱਚੀ ਗੱਲ ਆ।
ਹੂੰ ਤੇ ਹੁਣ ਆਪਾਂ।